ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਬੱਚੇ ਨੂੰ?
ਨਹੀਂ ਮੈਮ, ਲੈ ਕੇ ਜਾਣਾ ਇਹ ਸਾਨੂੰ ਬੱਚਾ, ਸਾਨੂੰ ਤਾਂ ਬੈਸਟ ਜਿੱਥੇ ਹੋ ਸਕਦਾ ਉੱਥੇ ਕਰਕੇ ਦਵੇ ਸਾਨੂੰ ਡਾਕਟਰ। ਇਹ ਅਸੀਂ ਇਹ ਤੋਂ ਲਿਖਾਉਣਾ ਵਾ ਕਿ ਸਾਡੇ ਬੱਚੇ ਨੂੰ ਅਦਰ ਕੋਈ ਕਿ- ਕਿੰਨੇ ਟਾਈਮ ਬਾਅਦ ਵੀ ਕੋਈ ਪ੍ਰੋਬਲਮ ਪੈ ਗਈ ਤੇ ਇਹ ਜ- ਡਾਕਟਰ ਜਵਾਬ ਦੇ ਹੀ ਆ। ਇਹੋ ਜਿਹੇ ਬੰਦੇ ਜਦੋਂ ਮੈਡੀਕਲ ਸਟੋਰਾਂ ਤੇ ਭਾਏ ਆ ਤੇ ਫਿਰ ਕੀ ਹੋਊਗਾ madam?
tenth pass Madam, tenth ਪਾਸ ਆ।
ਆ ਦਸਵੀਂ ਪਾਸ ਹੈ ਮੈਮ, ਇਹ ਮੈਡੀਕਲ ਸਟੋਰ ਤੇ ਦਸਵੀਂ ਪਾਸ ਪਾਇਆ ਜੀ, ਇਹ ਮੈਡੀਸਨ ਵੇਚਣ ਦਿਆ। ਆ ਇੱਥੇ ਮੈਡੀਕਲ ਮਾਫੀਆ ਚੱਲਣ ਦਿਆ, ਇਹ ਬੰਦ ਹੋਵੇ। ਇਹ ਬੱਚੇ ਬੇਜ਼ਬਾਨੇ ਬੱਚੇ ਆ, ਇਹਨਾਂ ਦੇ ਨਾਲ ਇਸ ਤਰ੍ਹਾਂ ਕਰਨ ਦੇ। ਅਸੀਂ ਕੋਈ ਵੱਡੇ ਬੱਚੇ ਦੇ ਟੀਕਾ ਲੱਗਾ ਹੋਵੇ, ਕੋਈ ਸਾਡੇ ਲੱਗਾ ਹੋਵੇ ਤੇ ਅਸੀਂ ਤੇ ਦੱਸ ਵੀ ਦਈਏ ਆਪਣਾ ਰੋਗ। ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ? ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ, ਉਹਦਾ ਜ਼ਿੰਮੇਵਾਰ ਇਹ ਕੁਨਾਲ ਮਹਾਜਨ ਹੋਊਗਾ।
ਜਿਹੜਾ ਇੰਜੈਕਸ਼ਨ ਐਕਸਪਾਇਰ ਸੀਗਾ, ਜਿਹੜਾ ਬੱਚੇ ਨੂੰ ਲਗਾਇਆ ਗਿਆ ਜੀ, ਉਹ ਕਬਜ਼ੇ 'ਚ ਲੈ ਲਿਆ ਸਰ?
ਉਹ ਯੂਜ਼ ਹੋ ਚੁੱਕਾ ਸੀਗਾ, ਕੰਜ਼ੂਮ ਹੋ ਚੁੱਕਾ ਸੀਗਾ, ਉਹਦੇ ਨਾਲ ਦਾ ਕੋਈ ਹੋਰ ਸਟਾਕ ਨਹੀਂ ਸੀ ਇਹਨਾਂ ਕੋਲ ਪਿਆ।
ਜੀ।
ਫਿਲਹਾਲ ਉਸ ਸਟਾਕ ਦਾ ਵੀ ਉਹ ਕੋਈ ਪਰਚੇਜ਼ ਰਿਕਾਰਡ ਸਾਨੂੰ ਨਹੀਂ ਦਿਖਾ ਪਾਏ।
ਮਤਲਬ ਕਿ ਹੁਣ ਬੱਚੇ ਨੂੰ ਕੋਈ ਖਤਰਾ ਨਹੀਂ?
ਨਹੀਂ, ਵੈਸੇ ਉਹਨੂੰ ਕੋਈ ਖਤਰਾ ਨਹੀਂ ਹੈ। ਹਾਂ, ਕੋਈ ਉਹਨੂੰ ਵੈਸੇ ਹੈ ਨਾ, ਜਿਵੇਂ ਉਹਨੂੰ ਦੌਰਾ ਆਇਆ ਸੀ ਹੈ ਨਾ, ਅਠਤਾਲੀ ਬਹੱਤਰ ਘੰਟੇ ਦੇ ਵਿੱਚ ਫਿਰ ਕੋਈ ਦੌਰਾ ਆਉਂਦਾ ਹੈ ਨਾ, ਜਿਹੜੀ ਉਹ ਦਿਮਾਗ ਵਾਲੀ ਗੱਲ, ਉਹ ਉਹਦੇ ਨਾਲ ਖਤਰਾ ਹੋ ਸਕਦਾ ਹੈ ਨਾ ਟੀਕੇ ਨਾਲ।
ਠੀਕ ਹੈ ਜੀ। ਉਹ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਟ੍ਰੀਟਮੈਂਟ ਕਰਦਿਆਂ ਕੋਈ ਪ੍ਰੋਬਲਮ ਆਈ ਹੈ। ਠੀਕ ਹੈ, ਉਹ ਮੈਡੀਕਲ ਟੀਮ ਜਿਹੜੀ ਆ ਆਈ ਹੈ, ਉਹ ਸਰ ਦੇਖ ਰਹੀ ਹੈ ਸਾਰਾ।
ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਬੱਚੇ ਨੂੰ?
ਨਹੀਂ ਮੈਮ, ਲੈ ਕੇ ਜਾਣਾ ਇਹ ਸਾਨੂੰ ਬੱਚਾ, ਸਾਨੂੰ ਤਾਂ ਬੈਸਟ ਜਿੱਥੇ ਹੋ ਸਕਦਾ ਉੱਥੇ ਕਰਕੇ ਦਵੇ ਸਾਨੂੰ ਡਾਕਟਰ। ਇਹ ਅਸੀਂ ਇਹ ਤੋਂ ਲਿਖਾਉਣਾ ਵਾ ਕਿ ਸਾਡੇ ਬੱਚੇ ਨੂੰ ਅਦਰ ਕੋਈ ਕਿ- ਕਿੰਨੇ ਟਾਈਮ ਬਾਅਦ ਵੀ ਕੋਈ ਪ੍ਰੋਬਲਮ ਪੈ ਗਈ ਤੇ ਇਹ ਜ- ਡਾਕਟਰ ਜਵਾਬ ਦੇ ਹੀ ਆ। ਇਹ ਥੋੜਾ ਕਿ ਬੱਚਾ ਅਸੀਂ ਇੱਥੋਂ ਲੈ ਕੇ ਗਏ ਤੇ ਬਾਹਰ ਨਿਕਲ ਗਏ ਤੇ ਇਹਦੀ ਜ਼ਿੰਮੇਵਾਰੀ ਖਤਮ ਹੈ। ਇਹ ਸਾ- ਮੈਂ ਸਕਾਟ ਹਸਪਤਾਲੋਂ ਦਵਾਈ ਖਾਈ ਡਾਕਟਰ ਤਰਸੇਮ ਤੋਂ, ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ।
ਜੇ ਇਹਨਾਂ ਨੇ
ਸੰਧੂ ਕਲੋਨੀ ਮੇਰਾ ਘਰ ਆ। ਤਿੰਨ ਸਾਲ ਹੋ ਗਏ ਮੈਡਮ ਦਵਾਈ ਦੇ ਕੁੜੀ ਨੂੰ। ਸਵੇਰੇ ਸ਼ਾਮ ਆਪਣੀ ਰੋਟੀ ਭੁੱਲ ਜਾਂਦੀ ਹੈ, ਬੱਚੇ ਨੂੰ ਨਹੀਂ ਭੁੱਲਦੀ।
ਸੇਮ
ਡਾਕਟਰ ਤਰਸੇਮ ਨੇ ਖੁਦ ਕਿਹਾ ਮੈਨੂੰ ਇਹ ਗੱਲ, ਆਂਦਾ ਆਪਣੀ ਰੋਟੀ ਛੱਡ ਦਿਓ, ਬੱਚੇ ਨੂੰ ਜਿੱਦਣ ਤੁਸੀਂ ਦਵਾਈ ਨਾ ਦਿੱਤੀ ਉਦੋਂ ਬੱਚੇ ਨੂੰ ਦੌਰੇ ਪੈਣੇ ਆ, ਉਦੋਂ ਉਹਦੀ ਮੌਤ ਹੋ ਜਾਊਗੀ।
ਸੋ ਸੇਮ ਪ੍ਰੋਬਲਮ ਉਸੇ ਬੱਚੇ 'ਚ ਆ।
ਇਹ ਸੇਮ ਪ੍ਰੋਬਲਮ ਉਹ ਕੁੜੀ ਨੂੰ ਆਈ ਆ, ਉਹਨੂੰ ਐਕਸਪਾਇਰੀ ਟੀਕਾ ਲਾਤਾ।
ਜਾਂ ਤੇ
ਹੁਣ ਉਹਨੂੰ ਘਰ ਜਾਂਦੀ ਨੂੰ ਕੋਈ ਨੁਕਸ ਪੈ ਜਾਏ ਮੈਮ, ਦੋ ਚਾਰ ਦਸ ਦਿਨ ਵੀਹ ਦਿਨ ਬਾਅਦ, ਮਹੀਨੇ ਬਾਅਦ ਕੋਈ ਉਹਨੂੰ ਨੁਕਸ ਪੈ ਗਿਆ ਤਾਂ ਉਹਦਾ ਕੋ- ਇਹੋ ਹੀ ਜਵਾਬ ਦਊਗਾ ਡਾਕਟਰ।
ਇਹੋ ਜਿਹੇ ਇਹੋ ਜਿਹੇ ਬੁੱਧੂਆਂ ਨੇ ਦਵਾਈ ਦਿੱਤੀ ਆ ਲਾ ਲਾ। ਇਹੋ ਜਿਹੇ ਬੰਦੇ ਨੇ ਦਵਾਈ ਦਿੱਤੀ ਆ।
ਐਕਸਪਾਇਰੀ ਟੀਕੇ ਨੇ ਮੈਮ, ਇਹ ਤੇ ਹੁਣ ਹੈਗਾ ਨਹੀਂ ਕਿ ਅੱਜ ਚੜਿਆ ਉਹਦੀ ਵੇਨ 'ਚ ਤੇ ਹੁਣੇ ਉਹਨੂੰ ਰਿਜ਼ਲਟ ਆ ਜਾਊਗਾ, ਹੁਣੇ ਉਹਨੂੰ ਕੋਈ ਸਾਈਡ ਇਫੈਕਟ ਹੋ ਜਾਊਗਾ। ਉਹ ਹੁਣ ਟਾਈਮ ਪਾ ਕੇ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਇਹੋ ਜਿਹੇ ਬੰਦੇ ਜਦੋਂ ਮੈਡੀਕਲ ਸਟੋਰਾਂ ਤੇ ਭਾਏ ਆ ਤੇ ਫਿਰ ਕੀ ਹੋਊਗਾ madam?
tenth pass Madam, tenth ਪਾਸ ਆ।
ਆ ਦਸਵੀਂ ਪਾਸ ਹੈ ਮੈਮ, ਇਹ ਮੈਡੀਕਲ ਸਟੋਰ ਤੇ ਦਸਵੀਂ ਪਾਸ ਪਾਇਆ ਜੀ, ਇਹ ਮੈਡੀਸਨ ਵੇਚਣ ਦਿਆ।
ਤੇ ਸਾਰੇ ਛੇਹਰਟੇ ਦੇ ਬੱਚੇ ਇੱਥੇ ਆਉਂਦੇ ਆ ਸਾਰੇ ਏਰੀਏ ਦੇ।
ਉਹ ਕੁੜੀਆਂ ਵਿਚਾਰੀਆਂ ਜਿਹੜੀਆਂ ਐਕਸਪਾਇਰੀ ਟੀਕੇ ਚੁੱਕ ਚੁੱਕ ਕੇ ਲਈ ਜਾਂਦੀਆਂ, ਉਹ ਸਹੀ ਆ, ਕਿਉਂਕਿ ਇਹਨੂੰ ਤਾਂ ਪਤਾ ਹੀ ਕੁਛ ਨਹੀਂ ਆ। ਇਹ ਦਸਵੀਂ ਪਾਸ ਹੈ, ਸਫਾਈ ਕਰਮਚਾਰੀ ਆ ਜਿਹੜਾ ਉੱਥੇ ਪਾਇਆ ਵਾ।
ਇਹਦਾ ਕੋਈ ਆਧਾਰ ਕਾਰਡ ਨਹੀਂ ਹੈਗਾ, ਕੋਈ ਕੁੱਖ ਨਹੀਂ। ਇਹੋ ਜਿਹੇ ਜਦੋਂ ਬੱਚੇ ਇਹੋ ਜਿਹੇ ਮੈਡੀਕਲ ਸਟੋਰਾਂ ਦੇ ਬੰਦੇ ਭਾਏ ਹੋਣਗੇ ਤਾਂ ਫਿਰ ਹਸਪਤਾਲ ਕੀ ਚੱਲੂਗਾ?
ਇਹਦਾ ਸਾਰਾ ਭਾਜੀ ਆਧਾਰ ਇਹਦਾ ਫੋਨ ਫੋਨ ਫੜਾ ਆਪਣਾ ਓਏ, ਆਪਣਾ ਫੋਨ ਦੇ ਇੱਕ ਮਿੰਟ ਇਧਰ।
ਇਹਦੇ ਮੈਡਮ ਅਸੀਂ ਫੜ ਲਿਆ ਵਾ, ਇਹ ਹੋਰਾਂ ਨਾਲ ਕਿੰਨਿਆਂ ਨਾਲ ਕਰਦੇ ਆ ਇਦਾਂ? ਅਸੀਂ ਤੇ ਉਹ ਚੀਜ਼ ਤੋਂ ਡਰਦੇ ਆ। ਅਸੀਂ ਤੇ ਗਾਂਹ ਲੋਕਾਂ ਨੂੰ ਅਵੇਅਰ ਕਰਨਾ ਵਾ ਕਿ ਹੋਰਾਂ ਨਾਲ ਕਿੰਨਿਆਂ ਨਾਲ ਅੱਗੇ ਇਹ ਕੰਮ ਹੋ ਰਹੇ ਇੱਥੇ।
ਇਹਦਾ ਫੋਨ ਫੜਾ ਫੜਾ ਇਧਰ, ਫੜਾ ਇਧਰ, ਖੋਲ ਕੇ ਦੇ ਇਹਦਾ ਫੋਨ। ਤੇਰਾ ਮੈਂ ਵੇਨਾ ਆਧਾਰ ਕਾਰਡ ਨਹੀਂ ਇਹਦਾ, ਜਿਹੜਾ ਤੂੰ ਗੁੰਗਾ ਬਣਿਆ ਤੂੰ।
ਫੇਰ ਹੁਣ ਕਰਦੇ ਕਰਦੇ
ਆ ਇਹਦਾ ਇਹਦਾ ਪਾਸਪੋਰਟ ਖੋਲ ਕੀ ਇਹਦਾ।
ਜਦੋਂ ਤੁਸੀਂ ਸਾਡੀ ਇਹ ਸੈਟੀਸਫਾਈ ਨਾਲ ਸਾਡੇ ਪਰਿਵਾਰ ਆ, ਅਸੀਂ ਸਾਡੀ ਮੰਗ ਆ ਇਹ ਮੈਡਮ, ਅਸੀਂ ਸਾਰੇ ਘਰ ਦੇ ਜੀ ਆ, ਸੰਧੂ ਕਲੋਨੀੋਂ ਆਏ।
ਤੁਸੀਂ ਮੈਮ, ਮੈਂ ਪੰਜਾਬ ਡਰੱਗ ਇੰਸਪੈਕਟਰ ਨੂੰ ਪੰਜਾਬ
ਅਸੀਂ ਕੱਲ ਅਜੇ ਇੱਥੇ ਗੁਰੂ ਦਾ ਲੰਗਰ ਲਾ ਕੇ ਹਟੇ ਆ। ਅਸੀਂ ਸਾਰੇ ਸੇਵਾਦਾਰ ਆ। ਅਸੀਂ ਅਜੇ ਬ- ਅ, ਸਮ- ਸਮਾਪਤੀ ਕਰਨੇ ਆ, ਸਾਨੂੰ ਕਾਲ ਆ ਗਈ ਹੈ ਕਿ ਸਾਡਾ ਸੰਧੂ ਕਲੋਨੀ ਦਾ ਪੇਸ਼ੈਂਟ ਆ, ਇਸ ਤਰ੍ਹਾਂ ਕਰਕੇ। ਅਸੀਂ ਸਾਡਾ ਸਾਰਾ ਪਰਿਵਾਰ ਆ ਸੰਧੂ ਕਲੋਨੀ, ਅਸੀਂ ਉਸੇ ਵੇਲੇ
ਗੋਪਾਲ ਸਿੰਘ ਇਹਦਾ ਨਾਂ
ਮੈਂ
ਭੱਜੇ ਆਏ ਆ।
ਹਾਂ ਇਹ ਆ ਦੂਜਾ ਮਗਲਾ ਬੰਨਾ ਹੈਗਾ ਇਹਦਾ।
ਆਲਰੇਡੀ ਪੰਜਾਬ ਡਰੱਗ ਇੰਸਪੈਕਟਰ ਨੂੰ ਮੇਲ ਕਰ ਚੁੱਕਾ ਵਾਂ, ਠੀਕ ਹੈ।
ਇਹਦੀ ਫੋਟੋ ਖਿੱਚ ਲੈ ਆ ਲੱਭ ਗਿਆ ਆਧਾਰ ਕਾਰਡ ਇਹਦਾ।
ਇੱਥੇ ਵੀ ਕਰਨ ਕਰਨ ਸਰ ਨੂੰ ਮੈਂ ਕਿਹਾ ਸੀ ਕਰਨ ਨੂੰ ਕਿ ਕੋਈ ਨਹੀਂ, ਤੁਸੀਂ
ਇਹ
ਅੱਜ ਦਾ ਆਧਾਰ ਕਾਰਡ
ਸਾਡੀ ਟੀਮ ਆ ਗਈ, ਬਹੁਤ ਵਧੀਆ, ਮੈਨੂੰ ਬਹੁਤ ਵਧੀਆ ਲੱਗਾ।
ਆਂਦਾ ਨਾ ਮੇਰਾ ਆਧਾਰ ਕਾਰਡ ਨਹੀਂ ਹੈਗਾ। ਮੈਂ ਕੀ ਮੱਲੇ ਕੀ
ਸੋ ਪਲੀਜ਼ ਤੁਸੀਂ ਐਜ਼ ਅ ਪ੍ਰਾਇੋਰਟੀ ਇਹਨਾਂ ਦੇ ਇੱਕ ਇੱਕ ਚੀਜ਼ ਚੈੱਕ ਕਰੋ ਕਿ ਇਹਨਾਂ ਨੇ ਕਿੱਥੇ ਗਲਤੀਆਂ ਕੀਤੀਆਂ, ਕਿੱਥੇ ਕੀ ਕਰਦੇ ਪਏ। ਸਟਿਲ ਕੰਟੀਨਿਊ ਏਸੀ 'ਚ ਬੈਠੇ ਆ, ਮੈਨੂੰ ਕੋਈ ਪਰਵਾਹ ਨਹੀਂ ਨਾਲ ਚੀਜ਼ਾਂ ਦਾ।
ਇਹ ਦੂਜਾ ਮਗਲਾ ਬੰਨਾ ਵੀ ਹੈਗਾ ਥੱਲੇ। ਇੱਥੋਂ ਦਾ ਬਣਾ ਫਿਰ ਕੀ ਐਡਰੈਸ ਆਇਆ ਕਿ
ਭਾਜੀ, ਮੇਨ ਚੀਜ਼ ਆਪਣੀ ਰਾਈਟ
ਅਸੀਂ ਮੈਮ ਸਾਰੇ ਐਨ ਆਰ ਆਈ ਆ, ਸਾਰੇ ਐਨ ਆਰ ਆਈ ਆ, ਅਸੀਂ ਆਪਣਾ ਸਾਰੇ ਐਨ ਆਰ ਆਈ ਆ।
ਬੱਚਾ ਮੇਰਾ ਇੱਕ ਮਿੰਟ ਪਲ
ਭਾਜੀ, ਦੋ ਮਿੰਟ ਭਾਜੀ, ਭਾਜੀ ਮੇਰੀ ਗੱਲ ਸੁਣੋ।
ਅਸੀਂ ਆਪਣੇ ਹਾਂਜੀ ਹਾਂਜੀ ਮੈਮ, ਦੱਸੋ।
ਤੁਹਾਡਾ ਗੁੱਸਾ ਆਪਦੀ ਜਗ੍ਹਾ ਤੇ ਠੀਕ ਹੈ ਨਾ? ਉਹ ਜਾਇਜ਼।
ਮੈਮ, ਗੁੱਸਾ ਤੇ ਅਸੀਂ ਬੜਾ ਆਪਣਾ ਘੁੱਟ ਕੇ ਬੈਠੇ ਆ।
ਮੇਰੀ ਮੇਰੀ ਗੱਲ ਸੁਣ ਭਾਜੀ, ਮੇਰੀ ਗੱਲ ਸੁਣ ਲਓ।
ਅਸੀਂ ਤੇ ਸ਼- ਬੜਾ ਹੀ ਸ਼ਾਂਤੀ ਦੇ ਨਾਲ ਗੱਲ ਕਰਨੇ ਆ।
ਮੇਰੀ ਮੇਰੀ ਗੱਲ ਸੁਣ ਲਓ ਦੋ ਮਿੰਟ।
ਹਾਂਜੀ ਹਾਂਜੀ
ਸਾਡੀ ਆਵਾਜ਼ ਹੀ ਇੰਨੀ ਆ।
ਸਾਡੀ ਮੇਨ ਪ੍ਰਾਇੋਰਟੀ, ਭਾਜੀ ਪਲੀਜ਼ ਦੋ ਮਿੰਟ,
ਬੱਚਾ ਵਾ।
ਹਾਂਜੀ, ਚਲੋ।
ਮੇਨ ਪ੍ਰਾਇੋਰਟੀ ਸਾਡਾ ਬੱਚਾ ਹੈ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਅਸੀਂ ਜਿਸ ਚੀਜ਼ ਦੇ ਲਈ ਇੱਥੇ ਬਹਿਸ ਰਹੇ ਹਾਂ ਜਾਂ ਜੋ ਚੀਜ਼ ਦੀ ਗੱਲ ਕਰ ਰਹੇ, ਉਹ ਉਹਦੇ ਕਰਕੇ ਕਰ ਰਹੇ ਹਾਂ ਨਾ।
ਹਾਂਜੀ, ਬੱਚੇ ਕਰਕੇ ਬਹਿਸ ਰਹੇ ਮੈਮ। ਹਾਂ, ਹਾਂਜੀ ਹਾਂਜੀ ਹਾਂਜੀ
ਸਾਰਾ ਕੁਝ ਉਹਦੇ ਕਰਕੇ ਹੋ ਰਿਹਾ ਤੇ ਪਹਿਲਾਂ ਆਪਾਂ ਉਹਦਾ ਇਲਾਜ ਸ਼ੁਰੂ ਕਰਾ ਲਈਏ।
ਹਾਂਜੀ ਹਾਂਜੀ, ਉਹੀ ਤਾਂ ਕਹਿੰਦੇ ਪਏ
ਹਾਂਜੀ ਮੈਮ।
ਤੁਸੀਂ ਦੱਸੋ, ਤੁਸੀਂ ਇੱਥੇ ਡਾਕਟਰ ਸਾਹਿਬ ਤੋਂ ਇਲਾਜ ਕੰਟੀਨਿਊ ਕਰਾਉਣਾ ਚਾਹੁੰਦੇ ਹੋ ਕਿ ਉਹਨੂੰ ਕਿਤੇ ਲੈ ਕੇ ਜਾਣਾ ਚਾਹੁੰਦੇ ਹੋ?
ਤੁਸੀਂ। ਮੈਡਮ, ਉਹ ਉਹ ਜ਼ਿੰਮੇਵਾਰੀ ਲੈਂਦੇ ਇੱਥੇ?
ਸੋ ਦੈਟ ਕਿ ਦੇਖੋ ਭਾਜੀ, ਭਾਜੀ ਮੇਰੀ ਸੁਣੋ ਗੱਲ। ਤੁਸੀਂ ਆਪਣਾ ਉਹ ਇੱਕ ਖੁੱਲੇ ਮਾਈਂਡ ਦੇ ਨਾਲ ਉਹ ਚੀਜ਼ ਸੋਚ ਕੇ ਚੱਲੋ ਰਾਈਟ ਨਾਓ ਕਿ ਤੁਹਾਡਾ ਬੱਚਾ ਮੇਨ ਪ੍ਰਾਇੋਰਟੀ ਹੈਗੀ ਹੈ।
ਹਾਂਜੀ ਹਾਂ, ਮੈਂ ਤੇ ਮੈਮ ਤੁਹਾਨੂੰ ਕਿਹਾ ਸਾਡਾ ਬੱਚਾ ਵਾ।
ਤੁਸੀਂ ਦੱਸੋ ਕਿ ਤੁਸੀਂ ਜਿੰਨਾ ਆਪਾਂ ਡਿਲੇ ਕਰੀ ਜਾਵਾਂਗੇ ਆਪਣੇ ਬੱਚੇ ਦੇ ਲਈ, ਰਾਈਟ ਨਾਓ ਬੱਚਾ ਤੁਹਾਡਾ ਸਟੇਬਲ ਹੈ।
ਹਾਂਜੀ ਮੈਡਮ, ਅਸੀਂ ਇੱਥੇ ਲੈ ਕੇ ਆਏ ਆ, ਇਹਨਾਂ ਕੋਲ ਸਾਰੇ ਟੈਸਟ ਹੋਏ ਆ, ਤੁਸੀਂ ਲੈਂਦੇ ਜ਼ਿੰਮੇਵਾਰੀ ਉਹਦੀ, ਰੱਖੋਗੇ ਇੱਥੇ?
ਮੈਡੀਸਨ ਇੱਥੇ ਪਈਆਂ ਇਹਦੇ ਕੋਲ, ਸਾਡੀ ਤੇ ਐਕਸਪਾਇਰੀ ਹੈਗੀ ਹੈਗੀ ਆ ਸਾਡੇ ਸਾਡਾ, ਅਸੀਂ ਤੇ ਫੜ ਲਈ ਗਲਤੀ।
ਕੀ ਗੱਲ ਹੋਈ ਭਾਜੀ ਸਾਰੀ?
ਹੁਣ ਮੈਡੀਕਲ ਸਟੋਰ ਦੇ ਦੋ ਹਜ਼ਾਰ ਤੇਈ ਦੀਆਂ ਮੈਡੀਸਨ ਨਿਕਲ ਰਹੀਆਂ, ਇਹਦੀਆਂ ਐਕਸਪਾਇਰੀ ਡੇਟਾਂ ਨਿਕਲਦੀਆਂ।
ਆ ਕਰਤਾ ਫੋਨ।
ਕੁਨਾਲ ਮਹਾਜਨ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੱਦਾਂ ਦੀਆਂ ਨਿਕਲ ਰਹੀਆਂ ਇੱਥੇ।
ਡੱਬੇ ਭਰੇ ਪੂਰੇ।
ਉਹ ਡਰੱਗ ਇੰਸਪੈਕਟਰ ਆਏ ਆ, ਮੈਡਮ ਆਏ ਆ, ਉਹ ਚੈੱਕ ਕਰ ਰਹੇ ਆ।
ਤੁਹਾਡੇ ਬੱਚੇ ਨਾਲ ਕੀ ਗੱਲ ਹੋਈ?
ਸਾਡੇ ਬੱਚੇ ਨਾਲ ਇਦਾਂ ਹੀ, ਸਾਡਾ ਬੱਚਾ ਇੱਥੇ ਆਇਆ ਸੀ, ਉਹਨੂੰ ਥੋੜੀ ਜਿਹੀ ਪ੍ਰੋਬਲਮ ਹੀ ਹੈਡਿੰਗ ਦੀ, ਉਹਨੂੰ ਪ੍ਰੋਬਲਮ ਹੋਈ, ਉਹਨੂੰ ਕੋਈ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ। ਉਹ ਕੁਦਰਤੀ ਜਦੋਂ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਾਂ ਅਸੀਂ ਉਹਦੀ ਡੱਬੀ ਦਵਾ ਦਾ ਫੜ ਲਈ। ਉਹ ਡੱਬੀ ਜਦੋਂ ਅਸੀਂ ਫੜੀ ਤੇ ਉਹ ਚੈੱਕ ਕੀਤੀ ਤੇ ਉਹ ਤੇ ਡੇਟ ਐਕਸਪਾਇਰੀ ਸੀ ਉਹ ਟੀਕਾ, ਤਾਂ ਅਸੀਂ ਉਸੇ ਵੇਲੇ ਹੀ ਮੁੜ ਕੇ ਉਹ ਟੀਕਾ ਬੰਦ ਕਰਵਾਇਆ ਦਵਾ ਦਵ।
ਬੱਚਾ ਗੁੰਮ ਹੈ ਅਜੇ ਤੱਕ।
ਤੇ ਬੱਚਾ ਉਹਨੂੰ ਅਜੇ ਤੱਕ ਬੱਚਾ ਗੁੰਮ ਆ, ਘੱਟੋ ਘੱਟ ਦੋ ਘੰਟੇ ਹੋ ਗਏ ਭਾਈ ਅਜੇ ਤੱਕ।
ਬੱਚੇ ਦੀ ਤੁਸੀਂ ਫੋਟੋ ਲਾ
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਕਿ ਇਹਦੇ ਤੇ ਕਾਰਵਾਈ ਹੋਵੇ, ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ, ਮੈਡੀਕਲ ਮਾਫੀਆ ਚੱਲਣ ਦਿਆ, ਇਹ ਬੰਦ ਹੋਵੇ। ਇਹ ਬੱਚੇ ਬੇਜ਼ਬਾਨੇ ਬੱਚੇ ਆ, ਇਹਨਾਂ ਦੇ ਨਾਲ ਇਸ ਤਰ੍ਹਾਂ ਕਰਨ ਦੇ। ਅਸੀਂ ਕੋਈ ਵੱਡੇ ਬੱਚੇ ਦੇ ਟੀਕਾ ਲੱਗਾ ਹੋਵੇ, ਕੋਈ ਸਾਡੇ ਲੱਗਾ ਹੋਵੇ ਤੇ ਅਸੀਂ ਤੇ ਦੱਸ ਵੀ ਦਈਏ ਆਪਣਾ ਰੋਗ। ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ? ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ, ਉਹਦਾ ਜ਼ਿੰਮੇਵਾਰ ਇਹ ਕੁਨਾਲ ਮਹਾਜਨ ਹੋਊਗਾ।
ਕਿ
ਮੈਡੀਕਲ ਸਟੋਰ ਵਾਲਾ ਬੰਦੇ ਦਾ ਦੱਸੋ ਘਰ ਜਿਹੜਾ।
ਮੈਡੀਕਲ ਸਟੋਰ ਵਾਲਾ ਜਿਹੜਾ ਬੰਦਾ ਗੱਲੇ ਦੇ ਭਾਇਆ, ਦਸਵੀਂ ਪਾਸ ਆ, ਸਫਾਈ ਕਰਮਚਾਰੀ ਆ, ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇਣ ਦਿਆ ਵਾ, ਤੇ ਨਰਸਾਂ ਅੰਦਰੋਂ ਆਉਂਦੀਆਂ ਵਾ, ਆਪੇ ਦਵਾਈਆਂ ਚੁੱਕ ਚੁੱਕ ਕੇ ਭੱਜੀ ਜਾਂਦੀਆਂ, ਐਕਸਪਾਇਰੀ ਟੀਕੇ ਬੱਚਿਆਂ ਨੂੰ ਲਾਈ ਜਾਂਦੇ ਆ।
ਦਸਵੀਂ ਪਾਸ।
ਉਹ ਦਸਵੀਂ ਪਾਸ ਆ, ਉਹਨੂੰ ਪੜ੍ਹਨਾ ਨਹੀਂ ਆਉਂਦਾ।
ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ?
ਹਾਂਜੀ,
ਬੱਚੇ ਦੀ ਬੱਚਾ
ਬੱਚੇ ਦੀ ਕੰਡੀਸ਼ਨ ਕੀ ਹੈ ਜੀ?
ਬੱਚਾ ਕੰਡੀਸ਼ਨ ਅਜੇ ਤੱਕ ਬੱਚਾ ਬੇਹੋਸ਼ ਆ।
ਤੁਸੀਂ ਵਿਖਾ ਸਕਦੇ? ਅੱਛਾ, ਬੇਹੋਸ਼।
ਉਹ ਦੇਖੋ, ਬੱਚਾ ਅਜੇ ਤੱਕ ਬੇਹੋਸ਼ ਆ। ਹੁਣ ਬੱਚੇ ਨੂੰ ਅਸੀਂ ਇੱਥੋਂ ਉਹਨੂੰ ਕਿਹਾ ਕਿ ਤੇਰੇ ਕੋਲ ਆਕਸੀਜਨ ਨਹੀਂ ਹੈਗੀ, ਵੈਂਟੀਲੇਟਰ ਨਹੀਂ ਹੈਗਾ। ਹੁਣ ਆਪ ਹੀ ਡਾਕਟਰ ਕਹਿੰਦੇ ਐਂਬੂਲੈਂਸ ਨਹੀਂ ਹੈਗੀ। ਫਿਰ ਤੂੰ ਇਹੋ ਜਿਹੇ ਪੇਸ਼ੈਂਟ ਨੂੰ ਫੜਦਾ ਕਿਉਂ ਆ? ਤੂੰ ਜੇ ਨਹੀਂ ਡਾਕਟਰ ਹੈਗਾ ਨਾ, ਤੂੰ ਸਿਰ ਦਾ ਟੀਕਾ ਹੀ ਕਿਉਂ ਲਾਇਆ? ਦੌਰੇ ਜੇ ਉਹਨੂੰ ਆਨਾ ਸੀਜ਼ਰ ਆ ਗਏ ਉਹਨੂੰ, ਤੇ ਤੂੰ ਟੀਕਾ ਕਿਉਂ ਲਾਤਾ ਐਕਸਪਾਇਰੀ? ਹੁਣ ਇਹ ਬੱਚੇ ਨਾਲ ਕੋਈ ਮਿਸਬਿਹੇਵ ਹੋ ਜੇ, ਘਟਨਾ ਹੋ ਜੇ, ਤੇ ਇਹਦਾ ਜ਼ਿੰਮੇਵਾਰ ਕੁਨਾਲ ਮਹਾਜਨ ਹੋਊਗਾ। ਅਸੀਂ ਇਹ ਤੋਂ ਮੰਗ ਚਾਹੁੰਦੇ ਹਾਂ ਕਿ ਅਸੀਂ ਇਹ ਤੇ ਕਾਰਵਾਈ ਵੱਖਰੀ ਕਰਾਉਣੀ, ਜਿਹੜਾ ਟ੍ਰੀਟਮੈਂਟ ਵੀ ਇਹ- ਇਹੋ ਹੀ ਕਰਾ ਕੇ ਦਊਗਾ ਸਾਰਾ। ਹੁਣ ਜਿੱਥੇ ਸਾਨੂੰ ਹੁਣ ਭੇਜ ਰਿਹਾ, ਕੋਈ ਐਂਬੂਲੈਂਸ ਨਹੀਂ ਹੈਗੀ ਇਹ ਤੋਂ, ਕੋਈ ਕੁਛ ਨਹੀਂ ਹੈਗਾ। ਅਸੀਂ ਤੇ ਹੋਰਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਕਹਿੰਦੇ ਹਾਂ ਕਿ ਇੱਥੋਂ ਇਹਦੇ ਤੋਂ ਚੱਲ ਜਾਓ ਇੱਥੋਂ। ਮੇਰੇ ਨਾਲ ਮੇਰੀ ਕੁੜੀਆਂ ਨੂੰ ਤਿੰਨ ਸਾਲ ਪਹਿਲਾਂ ਇਹਨੇ ਇਸ ਤਰ੍ਹਾਂ ਹੀ ਕੀਤਾ ਹੈ। ਅਜੇ ਤੱਕ ਮੇਰੀ ਕੁੜੀਆਂ ਨੂੰ ਦੌਰੇ ਪੈਂਦੇ ਆ। ਇਹਨੇ ਮੈਨੂੰ ਤਰਸੇਮ ਡਾਕਟਰ ਤੋਂ ਭੇਜਿਆ, ਮੈਂ ਸਕਾਟ ਹਸਪਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੋਂ। ਅਜੇ ਤੱਕ ਮੇਰੀ ਕੁੜੀ ਨੂੰ ਤਿੰਨ ਸਾਲ ਦੀ ਦੌਰਿਆਂ ਦੀ ਦਵਾਈ ਇਹ ਪ- ਹੁਣ ਮੈਂ ਦੇਣ ਡਿਆ ਕੁੜੀ ਨੂੰ ਸਵੇਰੇ ਸ਼ਾਮ, ਉਹ ਵੀ ਇਹਦੇ ਹੀ ਕੰਮ ਕਰਕੇ।
ਕੀ ਕਾਰਵਾਈ ਕੀਤੀ ਗਈ ਅੱਜ, ਕਿਹੜੀ ਜਗ੍ਹਾ ਤੇ?
ਇਹ ਕੁਨਾਲ ਮਹਾਜਨ ਹਸਪੀਟਲ ਹੈ ਜੀਟੀ ਰੋਡ ਅੰਮ੍ਰਿਤਸਰ ਤੇ।
ਜੀ।
ਉਹਨਾਂ ਦੀ ਕੋਈ ਕੰਪਲੇਂਟ ਆਈ ਸੀ ਕਿ ਕੋਈ ਬੱਚੇ ਨੂੰ ਕੋਈ ਐਕਸਪਾਇਰ ਮੈਡੀਸਨ ਲਗਾਈ ਗਈ ਹੈ।
ਜੀ
ਉਹਦੇ ਸਿਲਸਿਲੇ 'ਚ ਅਸੀਂ ਇੱਥੇ ਆਏ ਸੀਗੇ।
ਜੀ।
ਇਨਵੈਸਟੀਗੇਸ਼ਨ ਦੌਰਾਨ ਵੇਖਿਆ ਕਿ ਅਸੀਂ ਹੋਰ ਵੀ ਇੱਥੇ ਤਿੰਨ ਤਰ੍ਹਾਂ ਦੀਆਂ ਦਵਾਈਆਂ ਸੀ ਜਿਹੜੀਆਂ ਐਕਸਪਾਇਰ ਪਾਈਆਂ ਗਈਆਂ ਨੇ, ਉਹ ਅਸੀਂ ਸੀਜ਼ ਕਰ ਲਈਆਂ ਨੇ ਤੇ ਬਾਕੀ ਅਸੀਂ ਰਿਪੋਰਟ ਬਣਾ ਕੇ ਹਾਇਰ ਅਥਾਰਟੀ ਨੂੰ ਭੇਜ ਦਿੱਤੀ ਹੈ ਤੇ ਅਗਲੀ ਐਕਸ਼ਨ ਜਿਹੜਾ ਉਹ ਕਰਨਾਂਗੇ।
ਜੀ। ਜਿਹੜਾ ਇੰਜੈਕਸ਼ਨ ਐਕਸਪਾਇਰ ਸੀਗਾ, ਜਿਹੜਾ ਬੱਚੇ ਨੂੰ ਲਗਾਇਆ ਗਿਆ ਜੀ, ਉਹ ਕਬਜ਼ੇ 'ਚ ਲੈ ਲਿਆ ਸਰ?
ਉਹ ਯੂਜ਼ ਹੋ ਚੁੱਕਾ ਸੀਗਾ, ਕੰਜ਼ੂਮ ਹੋ ਚੁੱਕਾ ਸੀਗਾ, ਉਹਦੇ ਨਾਲ ਦਾ ਕੋਈ ਹੋਰ ਸਟਾਕ ਨਹੀਂ ਸੀ ਇਹਨਾਂ ਕੋਲ ਪਿਆ।
ਜੀ।
ਫਿਲਹਾਲ ਉਸ ਸਟਾਕ ਦਾ ਵੀ ਉਹ ਕੋਈ ਪਰਚੇਜ਼ ਰਿਕਾਰਡ ਸਾਨੂੰ ਨਹੀਂ ਦਿਖਾ ਪਾਏ।
ਜੀ ਸਰ, ਜਿਹੜਾ ਇੰਜੈਕਸ਼ਨ ਸੀ, ਜੇਕਰ ਬੱਚੇ ਨੂੰ ਲੱਗਾ ਤਾਂ ਉਹਦੀ ਕੋਈ ਪ੍ਰੋਬਲਮ ਹੁਣ ਅੱਗੇ ਚੱਲ ਕੇ ਬੱਚੇ ਨੂੰ ਹੋ ਸਕਦੀ ਹੈ? ਮੈਡੀਕਲ
ਇਹਦੇ ਬਾਰੇ ਮੈਂ ਕੋਈ ਟੈਕਨੀਕਲ ਪਰਸਨ ਨਹੀਂ ਹੈਗਾ।
ਜੀ, ਠੀਕ ਹੈ। ਹੁਣ ਕੀ ਕਾਰਵਾਈ ਹੋਏਗੀ ਜੀ?
ਜੋ ਕਾਰਵਾਈ ਕਾਨੂੰਨ ਦੇ ਮੁਤਾਬਕ ਬਣਦੀ ਹੋਏਗੀ, ਇਹਨਾਂ ਦੇ ਅਗੇਂਸਟ ਹੋਏਗੀ।
ਠੀਕ ਹੈ ਸਰ।
ਜਿਨ੍ਹਾਂ ਵੱਲੋਂ ਦਿੱਤਾ ਗਈਆਂ ਦਵਾਈਆਂ, ਉਹਨਾਂ ਨੂੰ ਕਸਟਡੀ 'ਚ ਲਿੱਤਾ ਜਾਏਗਾ ਹੁਣ ਪੁਲਿਸ ਨੂੰ?
ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੋਏਗੀ, ਜਿਵੇਂ ਜਿਹੜੇ ਸਟਾਫ ਨਰਸ ਨੇ ਇੱਥੇ, ਜਿਨ੍ਹਾਂ ਨੇ ਮੈਡੀਸਨ ਜਿਹੜੀ ਦਿੱਤੀ ਹੈ, ਐਕਸਪਾਇਰ ਹੋਈ ਦਵਾਈ ਲਗਾਈ ਹੈ।
ਕਿੱਦਾਂ ਕਿ ਹਾਂਜੀ, ਅਸੀਂ ਤਾਂ ਰਿਪੋਰਟ ਕਰ ਦਾਂਗੇ ਨਾ, ਅੱਗੋਂ ਹਾਇਰ ਅਥਾਰਟੀ ਦੇਖੇਗੀ, ਇਹਨਾਂ ਨੇ ਪੁਲਿਸ ਵੀ ਆਪਣਾ ਕੰਮ ਕਰੇਗੀ ਜੀ।
ਠੀਕ ਹੈ ਸਰ।
ਜਿਹੜੇ ਦਸਵੀਂ ਦਸਵੀਂ ਕੀਤੀ ਪਈ, ਜਿਹੜੇ ਦਵਾਈਆਂ ਦੇ ਰਹੇ ਨੇ, ਉਹਨਾਂ ਦੇ ਖਿਲਾਫ।
ਮੈਡੀਕਲ ਉਹਨਾਂ ਦੇ ਖਿਲਾਫ, ਉਹ ਤਾਂ ਇਲੀਗਲ ਹੈ ਸਰ।
ਹਾਂ, ਉਹ ਅਸੀਂ ਸਾਰਾ ਨੋਟ ਕਰ ਲਿਆ।
ਠੀਕ ਹੈ ਸਰ, thank you.
ਕਾਰਵਾਈ।
ਮੈਂ ਡਾਕਟਰ ਕੁਨਾਲ ਮਹਾਜਨ ਹਾਂ।
ਜੀ, ਅੱਜ ਕੀ ਗੱਲ ਹੋਈ ਹਸਪੀਟਲ 'ਚ ਡਾਕਟਰ ਸਾਹਿਬ?
ਸਰ, ਬੱਚਾ ਮੇਰੇ ਕੋਲ ਆਇਆ ਸੀ, ਹੈ ਨਾ, ਉਸ ਵੇਲੇ ਨਾ ਬੱਚਾ ਅ, ਅੱਖਾਂ ਪੁੱਠੀਆਂ ਵਗੈਰਾ ਸੀ ਅਤੇ ਮਤਲਬ ਦੌਰੇ ਦਾ ਪ੍ਰਕਾਰ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹਾਂ ਵੀ ਹੱਥ ਪਾਂਵ ਉੱਪਰ ਥੱਲੇ, ਹੈ ਨਾ, ਹਿਲਾ ਰਿਹਾ ਸੀ, ਹੈ ਨਾ, ਦੌਰੇ 'ਤੇ ਆਪਣਾ ਰਿਸਪੋਂਸ ਨਹੀਂ ਕਰ ਰਿਹਾ ਸੀ, ਹੈ ਨਾ।
ਜੀ ਜੀ। ਜੀ ਜੀ
ਤੋ ਉਸ ਹਿਸਾਬ ਨਾਲ, ਹੈ ਨਾ, ਮੈਂ ਉਹਨੂੰ ਇੱਕ ਐਮਰਜੈਂਸੀ ਟਰੀਟਮੈਂਟ ਦੇਣ ਵਾਸਤੇ, ਹੈ ਨਾ, ਉਹਨੂੰ ਜਿਵੇਂ ਦੌਰੇ ਦੀ ਦਵਾਈ ਹੁੰਦੀ ਹੈ, ਹੈ ਨਾ, ਉਹ ਮੈਂ ਦਿੱਤੀ ਸੀ।
ਜੀ।
ਠੀਕ ਹੈ, ਉਹ ਸਟਾਫ ਨੇ, ਹੈ ਨਾ, ਅੰਦਰੋਂ ਕੱਢ ਕੇ ਦਿੱਤੀ ਅਤੇ ਉਹ ਬਾਈ ਚਾਂਸ, ਹੈ ਨਾ, ਐਕਸਪਾਇਰੀ ਵਾਲੀ ਸੀ।
ਜੀ। ਜੀ।
ਤੋ
ਤੇ ਡਾਕਟਰ ਸਾਹਿਬ, ਜਿਹੜਾ ਬ- ਬੱਚੇ ਨੂੰ ਗਿਆਰਾਂ ਮਹੀਨੇ ਦੇ ਬੱਚੇ ਨੂੰ ਐਕਸਪਾਇਰਡ ਇੰਜੈਕਸ਼ਨ ਜਿਹੜਾ ਲਗਾਇਆ ਗਿਆ, ਕਿ ਉਹ ਉਹਦਾ ਕੋਈ ਸਾਈਡ ਇਫੈਕਟ ਵੀ ਹੋ ਸਕਦਾ ਅੱਜ ਜਾਂ ਉਹਦੀ ਅੱਗੇ ਏਜ ਦੇ ਵਿੱਚ ਜਾ ਕੇ?
ਨਹੀਂ, ਵੈਸੇ ਤਾਂ ਨਹੀਂ, ਕਿਉਂਕਿ ਇਹ ਹੈ ਨਾ ਕੋਈ ਰਿਐਕਸ਼ਨ ਵਗੈਰਾ ਹੁੰਦਾ, ਉਹ ਵਿਦਇਨ ਫਿਫਟੀਨ ਟਵੰਟੀ ਮਿੰਟ ਜਾਂ ਹਾਫ ਐਨ ਆਰ ਆ ਜਾਂਦਾ।
ਠੀਕ ਹੈ ਜੀ।
ਠੀਕ ਹੈ ਨਾ? ਲੇਕਿਨ ਆਮ ਤੌਰ 'ਤੇ ਹੈ ਨਾ, ਜਿਵੇਂ ਬੱਚੇ ਨੇ ਦੋ ਤਿੰਨ ਵਾਰੀ ਪਿਸ਼ਾਬ ਕਰ ਲਿਆ, ਖੁੱਲ੍ਹ ਕੇ ਕਰ ਲਿਆ ਨਾ, ਉਹ ਪੂਰਾ ਟੀਕਾ ਗਿਆ ਵੀ ਨਹੀਂ ਸੀ, ਸਾਨੂੰ ਵਿਚਕਾਰ ਹੀ ਪਤਾ ਲੱਗਿਆ ਸੀ।
ਠੀਕ ਹੈ
ਆਪਾਂ ਵਿਚਕਾਰ ਹੀ ਬੰਦ ਕਰਕੇ ਉਹਨੂੰ ਨਾਲ ਹੀ ਫਲੂਇਡ ਵਗੈਰਾ ਦੇ ਦਿੱਤਾ ਹੈ ਨਾ, ਕਿ ਪਿਸ਼ਾਬ ਦੇ ਰਸਤੇ ਸਾਰੀ ਦਵਾਈ ਬਾਹਰ ਨਿਕਲ ਜਾਵੇ।
ਜੀ। ਠੀਕ ਹੈ, ਮਤਲਬ ਕਿ ਹੁਣ ਬੱਚੇ ਨੂੰ ਕੋਈ ਖਤਰਾ ਨਹੀਂ ਹੈ?
ਨਹੀਂ, ਵੈਸੇ ਉਹਨੂੰ ਕੋਈ ਖਤਰਾ ਨਹੀਂ ਹੈ। ਹਾਂ, ਕੋਈ ਉਹਨੂੰ ਵੈਸੇ ਹੈ ਨਾ, ਜਿਵੇਂ ਉਹਨੂੰ ਦੌਰਾ ਆਇਆ ਸੀ ਹੈ ਨਾ, ਅਠਤਾਲੀ ਬਹੱਤਰ ਘੰਟੇ ਦੇ ਵਿੱਚ ਫਿਰ ਕੋਈ ਦੌਰਾ ਆਉਂਦਾ ਹੈ ਨਾ, ਜਿਹੜੀ ਉਹ ਦਿਮਾਗ ਵਾਲੀ ਗੱਲ, ਉਹ ਉਹਦੇ ਨਾਲ ਖਤਰਾ ਹੋ ਸਕਦਾ ਹੈ ਨਾ, ਟੀਕੇ ਨਾਲ ਨਹੀਂ।
ਹੂੰ ਹੂੰ ਜੀ। ਤੇ ਡਾਕਟਰ ਸਾਹਿਬ, ਇਹ 'ਚ ਮੰਨਦੇ ਤੁਸੀਂ ਵੀ ਮੈਡੀਕਲ ਤੁਹਾਡੇ ਮੈਡੀਕਲ ਸਟੋਰ ਤੇ ਜਿਹੜਾ ਸਟਾਫ ਹੈ ਜਾਂ ਜਿਹੜਾ ਸਟਾਫ ਉਹਦੀ ਅਣਗਹਿਲੀ ਪਹਿਲਾਂ ਚੈੱਕ ਕਰਨਾ ਚਾਹੀਦਾ ਸੀ?
ਨਹੀਂ, ਦੇਖੋ, ਇਹ ਇੱਕ ਹਿਊਮਨ ਐਰਰ ਹੈਗਾ ਹੈ ਨਾ, ਜ਼ਰੂਰ ਕਰਨਾ ਚਾਹੀਦਾ ਸੀ ਹੈ ਨਾ, ਔਰ ਉਹਦੇ ਵਿੱਚ ਹੈ ਨਾ ਕੋਈ ਦੋ ਰਾਏ ਨਹੀਂ ਹੈਗੀ।
ਜੀ। ਹੂੰ ਜੀ। ਹੂੰ ਹੂੰ ਆਪਣੇ ਸਟਾਫ ਦੇ ਖਿਲਾਫ, ਜਿਨ੍ਹਾਂ ਵੱਲੋਂ ਅਣਗਹਿਲੀ ਵਰਤੀ ਗਈ, ਉਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਤੁਸੀਂ?
ਜੀ।
ਠੀਕ।
ਇੱਕ ਡਾਕਟਰ ਸਾਹਿਬ, ਜਿਹੜਾ ਤੁਸੀਂ ਮੈਡੀ ਮੈਡੀਕਲ ਸਟੋਰ ਦੇ ਵਿੱਚ ਬੰਦਾ ਰੱਖਿਆ ਹੈ, ਉਹ ਦਸਵੀਂ ਪਾਸ ਹੈ।
ਸਰ, ਬੇਸਿਕਲੀ ਨਾ, ਨਹੀਂ ਨਹੀਂ, ਹੈ ਨਾ ਸਰ, ਉਹ ਨਾ ਥੋੜ੍ਹਾ ਹੈ ਨਾ ਟ੍ਰੇਨਡ ਬੰਦਾ ਹੈ ਨਾ, ਜਿਵੇਂ ਹੈ ਨਾ ਇੱਕ ਥਾਂ 'ਤੇ ਬੰਦਾ ਕੰਮ ਕਰਦੇ ਕਰਦੇ ਟ੍ਰੇਨ ਹੋ ਜਾਂਦਾ।
ਕਿਆ ਡਿਜ਼ਰਵ ਕਰਦਾ ਉਸ ਚੀਜ਼?
ਬਾਕੀ ਹੈ ਨਾ ਸਾਡਾ ਫਾਰਮਾਸਿਸਟ ਹੈਗਾ ਹੈ ਨਾ, ਉਹ ਆਉਂਦਾ ਹੈ ਨਾ, ਉਹਦੇ ਥੱਲੇ ਉਹ ਟ੍ਰੇਨ ਹੁੰਦਾ।
ਲੈ ਦੇ ਵੀਡੀਓ ਕੋਲਡ ਡਰਿੰਕ ਪਿਲਾਉਣਾ
ਹੁਣ ਜਿਵੇਂ ਛੁੱਟੀਆਂ ਦਾ ਟਾਈਮ ਹੈਗਾ ਹੈ ਨਾ, ਕੋਈ ਆਪਣੀ ਫੈਮਿਲੀ ਨਾਲ ਬਾਹਰ ਗਿਆ, ਕੋਈ ਕੁਛ ਗਿਆ, ਤਾਂ ਇਸ ਕਰਕੇ ਇਹ ਬਾਈ ਚਾਂਸ ਵਾਪਰ ਗਈ ਗੱਲ।
ਉਹ ਮਤਾ ਲੈ ਦੇ ਇੱਧਰ ਡਾਕਟਰ ਸਾਹਿਬ ਨੂੰ ਦੇ
ਡਾਕਟਰ ਸਾਹਿਬ, ਜਿਵੇਂ ਮੰਨ ਲਓ ਤੁਸੀਂ ਕਿਹਾ ਕਿ ਟ੍ਰੇਨਡ ਬੰਦਾ ਹੈ, ਕੀ ਕੋਈ ਵੀ ਟ੍ਰੇਨਡ ਬੰਦਾ ਮੈਡੀਕਲ ਸਟੋਰ ਤੇ ਮੈਡੀਸਨ ਦੇ ਸਕਦਾ
ਕੋਲਡ ਡਰਿੰਕ ਲਿਆ ਦੇ
ਨਹੀਂ ਨਹੀਂ ਨਹੀਂ, ਹੈ ਨਾ।
ਬਿਨਾਂ ਡਿਗਰੀ ਤੋਂ?
ਇੱਦਾਂ ਫਿਰ ਸਰ ਡਾਕਟਰ ਡਿਗਰੀਆਂ ਦੀ ਲੋੜ ਹੀ ਨਹੀਂ, ਟ੍ਰੇਨਡ ਇੱਦਾਂ ਦੁਕਾਨਾਂ ਲੱਗ ਲੱਗ ਕੇ ਡਾਕਟਰ ਬਣ।
ਠੀਕ ਹੈ, ਓਕੇ ਕਰੋ।
ਇੱਕ ਸਾਨੂੰ ਫੋਨ ਆਇਆ ਸੀ, ਇੱਕ ਜੋਬਨਪ੍ਰੀਤ ਕੌਰ ਪਤਨੀ ਹਰਪ੍ਰੀਤ ਸਿੰਘ, ਇਹ ਵਾਸੀ ਧਨੋਆ ਅਟਾਰੀ ਤੋਂ ਨੇ।
ਜੀ। ਜੀ।
ਇਹ ਇਹਨਾਂ ਦੀ ਬੇਟੀ ਹੈ ਮਹਿਰਾਬ, ਮਹਿਰਾਬ ਕੌਰ, ਗਿਆਰਾਂ ਮਹੀਨੇ ਏਜ ਹੈ।
ਹੂੰ ਜੀ।
ਉਹ ਉਹਨੂੰ ਕੋਈ ਮੈਡੀਕਲ ਪ੍ਰੋਬਲਮ ਆਈ ਸੀ ਘਰ ਖੇਡਦੇ ਖੇਡਦੇ, ਉਹ ਉਹਨੂੰ ਲੈ ਕੇ ਇੱਥੇ ਨਾਲ ਮਹਾਜਨ ਹਸਪੀਟਲ ਬੱਚਿਆਂ ਦੇ ਲੈ ਕੇ ਆਏ ਸੀਗੇ।
ਜੀ। ਜੀ।
ਠੀਕ ਹੈ ਜੀ। ਉਹ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਟ੍ਰੀਟਮੈਂਟ ਕਰਦਿਆਂ ਕੋਈ ਪ੍ਰੋਬਲਮ ਆਈ ਹੈ।
ਜੀ।
ਠੀਕ ਹੈ। ਉਹ ਮੈਡੀਕਲ ਟੀਮ ਜਿਹੜੀ ਆ ਆਈ ਹੈ, ਉਹ ਸਰ ਦੇਖ ਰਹੀ ਹੈ ਸਾਰਾ।
ਹੂੰ
ਠੀਕ ਹੈ ਜੀ। ਉਹ ਦੇਖਣ ਤੋਂ ਬਾਅਦ ਅਸੀਂ ਜਿਹੜੀ ਸਾਨੂੰ ਜੋਬਨਪ੍ਰੀਤ ਕੌਰ ਜੀ ਨੇ ਆਪਣੀ ਐਪਲੀਕੇਸ਼ਨ ਦਿੱਤੀ ਹੈ।
ਜੀ।
ਠੀਕ ਹੈ। ਮੈਡੀਕਲ ਟੀਮ ਸਾਨੂੰ ਜੋ ਵੀ ਲੀਗਲੀ ਰਾਏ ਤੋਂ ਬਾਅਦ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ।
ਕਹਿੰਦੇ ਕਿ ਇੱਕ ਐਕਸਪਾਇਰ ਇੰਜੈਕਸ਼ਨ ਜਿਹੜਾ ਬੱਚੇ ਨੂੰ ਲਗਾਇਆ ਗਿਆ, ਜਿਹਦੇ ਕਰਕੇ ਉਹਦੀ ਹਾਲਤ ਵਿਗੜੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਦੱਸ ਰਹੇ ਨੇ ਜੀ ਕਿ ਮਾਰਚ ਚੌਵੀ 'ਚ ਉਹ ਜਿਹੜਾ ਇੰਜੈਕਸ਼ਨ ਲਾਇਆ, ਉਹ ਐਕਸਪਾਇਰ ਹੋ ਚੁੱਕਾ ਸੀਗਾ ਜੀ।
ਜੀ। ਜੀ।
ਹਾਂਜੀ, ਉਹ ਜਿਹੜਾ ਵਾ ਉਹ ਮੈਡੀਕਲ ਟੀਮ ਉਹਨੂੰ ਦੇਖੇਗੀ ਜੀ।
ਠੀਕ ਹੈ।
Thank you.